ਮਿਸਤਰੀਆ ਐਂ ਕਰ, ਜੋੜੀ ਬਣਾ ਦੇ, ਬਹੁਤ ਚਿਰ ਹੋ ਗਿਆ ਹੁਣ ਤਾਂ।
ਜੋੜੀ ਮੈਂ ਤਾਂ ਆਪ ਕਵਾਰਾ ਫਿਰਦਾ, ਤੇਰੀ ਕਿੱਧਰੋਂ ਜੋੜੀ ਬਣਾ ਦੇ ਤੇਰੀ? ਬਾਕੀ ਸਿਰੇ ਸ਼ਕਲ ਨੂੰ ਜੋੜੀਆਂ ਮੰਨਦੀਆਂ ਹੁੰਦੀਆਂ। ਹਾਂ, ਪਰ ਮੇਰੀ ਵੀ ਨਹੀਂ ਬਣੀ ਹੁੰਦਾ ਖਰ।
ਹਾਂ,
ਨਹੀਂ, ਜੋੜੀਆਂ ਉਹ ਜੋੜੀ ਨਹੀਂ ਬਣਦੀ ਜੀ ਇੱਥੇ।
ਓਏ ਜੋੜੀ ਮੈਂ ਉਹੀ ਕਮਲਾ ਹੋ ਗਿਆ, ਮੇਰੇ ਤਾਂ ਲੱਛਣ ਹੀ ਨਹੀਂ ਜੋੜੀਆਂ ਵਾਲੇ, ਮੈਂ ਤਾਂ ਤੇਰੇ ਘਰ ਦੀਆਂ ਜੋੜੀਆਂ ਲੱਗ ਜਾਣ ਉਹ ਬਹੁਤ ਹੈ।
ਕਿਹੜੀ?
ਹਾਂ, ਲੱਕੜ ਦੀ ਆਪਣਾ ਗੇਟ ਲਾਉਣਾ ਵੱਡਾ।
ਲੱਕੜ ਦੀ? ਲੱਕੜ ਦੀ ਜੋੜੀ?
ਹਾਂ,
ਚਲੋ ਫਿਰ ਲੱਕੜ ਦੀ ਜੋੜੀ ਲਾ ਦਿਆਂਗੇ।
ਲਾ ਦੋਗੇ?
ਹਾਂਜੀ।
ਹਾਂ, ਫਿਰ ਲਾ ਦੇ, ਵੱਡਾ ਗੇਟ ਲਾਉਣਾ।
ਉਹ ਵੱਡਾ ਗੇਟ ਓਏ, ਤੂੰ ਆਪਦੇ ਹਿਸਾਬ ਨਾਲ ਕਹਿ ਓਏ, ਤੂੰ ਤਾਂ ਵੱਡਾ ਗੇਟ ਕੋਈ ਚੀਜ਼ ਹੀ ਨਹੀਂ ਵੱਡੀ ਕਹਿ ਸਕਦਾ, ਤੂੰ ਹਰੇਕ ਚੀਜ਼ ਛੋਟੀ ਕਹਿ ਬਾਈ। ਛੋਟਾ ਗੇਟ ਲਾਉਣਾ, ਛੋਟਾ ਕੁਛ ਐ ਲਾਉਣਾ, ਛੋਟੀ ਖਿੜਕੀ ਲਾਉਣੀ ਹੈ ਤੇ ਇਹ ਆਹ ਲਾਓ ਜੀ ਤੁਸੀਂ, ਆਹ ਲਾਵਾਂਗੇ ਮੇਨ ਗੇਟ ਤੇ।
ਓ ਯਾਰ ਆ ਕਿਉਂ ਯਾਰ, ਮੈਂ ਕਿਹੜਾ ਖੁੱਡੇ 'ਚ ਰਹਿਣਾ ਮਿਸਤਰੀਆ, ਘਰ ਦਾ ਵੱਡਾ ਬਾਹਰਲਾ ਮੇਨ ਗੇਟ ਲਾਉਣਾ।
ਉਹੀ ਮੇਨ ਗੇਟ ਆਹ ਲਾ ਲਓ ਜੀ।
ਇਹ ਮੇਨ ਗੇਟ ਹੈ ਯਾਰ, ਇਹ 'ਚ ਕੀ ਲੰਘ ਜੂਦੇ ਵੀ ਦੀ ਕੁੱਕੜ ਨਹੀਂ ਲੰਘਦਾ।
ਤੇ ਫਿਰ ਆਪਦੇ ਹਿਸਾਬ ਨਾਲ ਹੀ, ਤੁਹਾਡੇ ਹਿਸਾਬ ਨਾਲ ਹੀ ਲਿਖਾਇਆ ਜੀ ਤੁਹਾਨੂੰ।
ਉਹ ਨਾ ਨਾ, ਵੱਡਾ ਗੇਟ ਲਾਉਣਾ ਆਪਾਂ, ਚੌੜ ਛੱਡ ਤੇ ਆਪਣਾ ਵਧੀਆ ਲਾ ਦੇ ਇੱਕ ਨੰਬਰ। ਸਾਰਾ ਆਪਣਾ ਪੈਸੇ ਤੇ ਟਕੇ ਦਾ ਠੇਕਾ ਮਕਾਲਾ, ਲੱਕੜ ਵੀ ਤੇਰੀ, ਕੰਮ ਵੀ ਤੇਰਾ, ਲਾਉਣਾ ਵੀ ਤੂੰ ਆ, ਮੈਂ ਤਾਂ ਚੁਕਾ ਕੇ ਵੀ ਨਾਲ ਲੈ ਜਾਂਦਾ। ਕਿਉਂ ਮਿਸਤਰੀਆ? ਅੱਜ ਆਪਾਂ
ਵੈਸੇ ਇੱਕ ਗੱਲ, ਠੇਕਾ ਲੱਕੜ ਕਾਹਦੀ ਲਾਉਣੀ ਆ?
ਲੱਕੜ ਤੁਸੀਂ ਦੇਖ ਲਓ, ਇਹ ਹਿਸਾਬ ਨਾਲ ਕਾਹਦੀ ਵਧੀਆ ਹੁੰਦੀ ਹੈ ਯਾਰ, ਮੇਰੀ ਮੰਨੇ ਦਾ ਟਾਹਲੀ ਪੱਟ ਲਿਓ।
ਪੱਟ ਲਿਓ।
ਹਾਂ, ਸੂਏ ਤੇ ਵਾਧੂ ਖੜੀਆਂ ਸੁੱਕੀਆਂ, ਉਹ ਆਪਣੀ ਸੜਕ ਤੇ ਖੜੀਆਂ, ਸਰਕਾਰੀ ਲੱਕੜਾ, ਗੇਟ ਜੜਦੇ, ਕਿਹਨੇ ਪੁੱਛਣਾ ਯਾਰ, ਲੱਕੜ ਦਾ ਕਿਹੜਾ DNA ਆਉਂਦਾ ਹੈਗਾ। ਤੇਰਾ ਨਰਮਾਈ ਨਾਲ ਵਰਤੀ ਹੈ ਨਾ ਵੀ ਭਾਈਚਾਰਾ ਹੈ, ਕੋਈ ਗੱਲ ਨਹੀਂ ਵੀ ਪਿੰਡ ਦਾ ਬੰਦਾ ਮੂੰਹ ਮੱਥੇ ਲੱਗਦਾ ਨਹੀਂ, ਇਹ ਕੰਮ ਮੈਂ ਦੂਜੂ ਵੀ ਕਰਾ ਲੂੰਗਾ, ਕਿਤੇ ਭੁਲੇਖੇ ਤੁਰਿਆ ਫਿਰਦਾ ਹੈਗਾ ਕਿਤੇ।
ਦੂਜੂ ਕਿਵੇਂ ਕਰਾ ਲੇਂਗੇ ਦੂਜੂ?
ਸੱਤ ਕਤਲ ਕਰਿਆ ਮੇਰੇ ਲਿਹਾਜੀ ਨੇ ਮੋਗੇ ਵਾਲੇ ਨੇ, ਹੁਣ ਅੰਦਰ ਬੈਠਾ, ਹੁਣ ਫੜਿਆਗਾ, ਮਾੜੀ ਜਿਹੀ ਗਲਤੀ ਹੋ ਗਈ। ਓ ਯਾਰ ਮੈਂ ਤੇਰੇ ਕਹਿੰਦਾ ਇਕੱਠੇ ਹੋ ਗਏ ਸੀ, ਬਹਿ ਗਏ ਉਹਦੇ ਕੋਲੇ ਜਾ ਕੇ, ਤੈਨੂੰ ਮੈਂ ਦੱਸਾਂ। ਅੱਛਾ, ਜਦੋਂ ਮੈਂ ਪਹਿਲਾਂ ਜੇਲ੍ਹ ਜਾਣ ਤੋਂ ਪਹਿਲਾਂ ਦੀ ਗੱਲ ਹੈ।
ਹਾਂ,
ਹਾਂ, ਕਿ ਬਹਿ ਗਏ ਸੀ, ਜਿੱਦ ਕਰ ਗਏ ਬਈ ਬੱਕਰਾ ਹੀ ਖਾਣਾ। ਮੈਂ ਦਾ ਪੁੱਤ ਬਾੜੇ 'ਚ ਚੋਰੀ ਕਰ ਲਿਆ ਗਵਾਂਢੀਆਂ ਦੀ, ਉਹ ਫਿਰ ਵੀ ਯਾਰ ਨਹੀਂ ਰਿਹਾ ਜਾਂਦਾ, ਉਹ ਰਾਤ ਨੂੰ ਪੀ ਕੇ ਧੜਕੇ ਪੁਲਿਸ ਚੱਕ ਕੇ ਲੈ ਗਈ, ਉਹਨਾਂ ਨੇ ਬੱਕਰੇ ਦਾ ਕੇਸ ਪਵਾਤਾ, ਜੋ ਕੁੱਟ ਮਾਰੀ ਉਹ ਪਹਿਲੇ ਕਿਹੜੇ ਮੰਨ ਗਿਆ, ਕਹਿੰਦਾ ਸੱਤ ਕਤਲ ਵੀ ਕਰੇ। ਐ ਆ ਬੰਦੇ ਤਾਂ ਬਹੁਤ ਭੈੜੇ ਆਪਣੇ ਕੋਲੇ।
ਨਹੀਂ ਚੱਕਿਆ ਉਹਨੇ ਪਹਿਲਾਂ ਬੱਕਰਾ ਚੱਕਿਆ, ਮਤਲਬ ਜਿਹੜੇ ਨੇ ਪਹਿਲਾਂ ਸੱਤ ਕਤਲ ਕਰੇ, ਸੱਤ ਕਤਲ ਉਹ ਕਿਵੇਂ ਹੋਏ?
ਪਹਿਲਾਂ ਬੰਦੇ ਉਹ ਵੀ ਬਸ ਪੁੱਛਣਾ ਵੀ ਬਸ ਮੇਲੇ 'ਚ ਗਿਆ ਸੀ, ਉੱਥੇ ਹਬੜਾ ਦਬੜੀ ਮੱਚ ਗਈ,
ਤੇ ਫਿਰ ਉਹਨੇ ਕਿਹੜਾ ਕਤਲ ਕਰਿਆ ਓਏ? ਤੂੰ ਕਤਲ ਤੇ ਫਿਰ ਸਿੱਧਾ
ਨਾ ਤਾਂ ਉਹਦੇ ਲੱਗੇ ਨਾ, ਉਹ ਚਾਹੇ ਭਗਦੜ 'ਚ ਮਰ ਗਏ, ਪਰ ਨਾ ਉਹਦੇ ਲੱਗੇ ਨਾ, ਮੇਲਾ ਉਹਨੇ ਲਵਾਇਆ ਸੀ ਆਪਦੇ ਪਿੰਡ।
ਲਵਾਇਆ ਸੀ। ਤੇ ਤੂੰ ਵੀਰ ਚਾਹੁਣਾ ਕੀ ਆ ਤੂੰ?
ਹਾਂ, ਇਹ ਚੱਕਰ ਸੀ। ਚਾਹੁਣੇ ਗੇਟ ਆ ਬਾਈ ਜੀ,
ਗੇਟਾਂ ਅਸੀਂ ਪੈਸੇ ਚਾਹ ਰਹੇ ਹਾਂ, ਜੇ ਦੇ ਦੂੰਗੇ ਤਾਂ ਨਗਦ ਇਦੂ ਨਗਦ ਕੀ ਹੋਊਗਾ ਯਾਰ?
ਪੈਸੇ ਤੁਹਾਨੂੰ ਨਗਦ ਮਿਲਣਗੇ ਬਾਈ ਜੀ, ਗੇਟ ਲਾ ਦਿਓ, ਪੈਸੇ ਲੈ। ਐਦੂ ਨਗਦ ਕੀ ਆਏ ਤਾਂ ਗੁਜ਼ਾਰੇ ਤੇ ਮੇਰੀ ਲੱਕੜ ਵੀ ਤਾਂ ਲਿਆਓ ਸਾਹਮਣੇ, ਦਿਖਾਓ ਵੀ ਆਹ ਲੱਕੜ ਦੇ ਲਾਵਾਂਗੇ।
ਉਹ ਨਹੀਂ ਅਸੀਂ ਉਸੀ ਕਰਦੇ ਇਲੀਗਲ ਕੰਮ ਅਸੀਂ ਯਾਰ ਨਹੀਂ ਕਰਨਾ ਹੀ ਨਹੀਂ ਬਾਈ ਯਾਰ।
ਯਾਰ ਠੇਕਾ ਕੰਮ ਹੈ ਯਾਰ, ਇਹ
ਬਾਈ ਬਣ ਕੇ ਤੂੰ ਜਾਨ ਦੱਸ ਦੇ ਕੀ ਲੇਗਾ
ਉਹ ਬਾਈ ਬਣੇ ਜਾਂਦਾ ਨਹੀਂ, ਗੇਟ ਲਾਏ ਤੂੰ, ਮੈਂ ਤੈਨੂੰ ਦੱਸਾਂ ਫਿਰ ਦੂਜੂ ਵੀ ਹੋ ਜਾਊਗਾ, ਮੈਂ ਤੈਨੂੰ ਦੱਸਾਂ, ਪੈ ਪਾਣੀ ਪੀ ਲੈਣ ਦੇ। ਕਹਿਣ ਨੂੰ ਮੈਂ ਕੰਮ ਹੀ ਆਪੇ ਮਿਸਤਰ ਗਿਆ, ਗੱਲ ਸੁਣ ਲੈ ਤੇ ਮੈਂ ਤੈਨੂੰ ਦੱਸਤੀ ਗੱਲ, ਫਿਰ ਇੱਥੇ ਕੰਮ ਵਧੂਗਾ, ਮੈਂ ਤੈਨੂੰ ਦੱਸਤਾ।
ਉਹਨੇ ਹੁਣ ਇਹ ਉਹਨੇ ਮੈਂ ਆਪਾਂ ਨੂੰ ਐਂ ਵੀ ਕਹੂਗਾ ਨਹੀਂ, ਇਹ ਮੈਂ ਬੇਲੀ ਨੂੰ ਜਾਣਦਾ ਐ ਵੀ ਆਖੂ ਹੁਣ ਅੜੇ ਚਾਹ ਪੀ ਲੈ, ਚਾਹ ਤੇਰਾ ਅੱਗੇ ਨਾ ਫੇਰ ਦੇਖਦੇ ਹਾਂ।
ਨਹੀਂ ਨਹੀਂ, ਚਾਹ ਤਾਂ ਮੈਂ ਪੀਂਦਾ ਹੀ ਨਹੀਂ, ਛੱਡ ਰੱਖੀ ਹੈਗੀ, ਛੱਡਤੀ ਬਾਈ, ਉਹ ਜੁੜਦੀ ਨਹੀਂ, ਪੱਤੀ ਨਹੀਂ ਜੁੜਦੀ, ਮਿੱਠਾ ਨਹੀਂ ਜੁੜਦਾ, ਨਾ ਦੁੱਧ ਜੁੜੇ।
ਛੱਡ ਰੱਖੀ ਐ।